ਸ੍ਰੀ ਅਕਾਲ ਜੀ। ਦੋਸਤੋ, ਗੱਲ ਕਰਦੇ ਆਪਾਂ ਪੰਜਾਬ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਜੋ ਕੁਝ ਚੱਲ ਰਿਹਾ, ਖਾਸ ਕਰਕੇ ਸਿੱਖ ਕੌਮ ਦੇ ਵਿੱਚ, ਬੜਾ ਹੀ ਉਹਨੂੰ ਮੰਦਭਾਗਾ ਕਹਿ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ ਵੀ ਅਕਾਲੀਆਂ ਦੀ ਸਰਕਾਰ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਬੇਅਦਬੀ ਕਾਂਡ ਹੋਏ, ਗੋਲੀ ਕਾਂਡ ਹੋਏ, ਬਹਿਬਲ ਕਾਂਡ ਹੋਇਆ, ਬਰਗਾੜੀ ਹੋਇਆ, ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ, ਜਸਪਾਲ ਸਿੰਘ ਗੁਰਦਾਸਪੁਰ ਦਾ ਸ਼ਹੀਦ ਹੋਇਆ ਤੇ ਹੋਰ ਦੋ ਸਿੰਘ ਸ਼ਹੀਦ ਹੋਏ, ਸੁਮੇਧ ਸੈਣੀ ਵਰਗਿਆਂ ਨੂੰ ਉੱਚ ਅਹੁਦੇ ਦਿੱਤੇ ਗਏ, ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ, ਇਸ਼ਤਿਹਾਰ ਦਿੱਤੇ ਗਏ, ਜਿਸ ਦੇ ਕਾਰਨ ਸਿੱਖ ਕੌਮ ਦੇ ਵਿੱਚ, ਸਮੁੱਚੇ ਪੰਜਾਬੀਆਂ ਦੇ ਵਿੱਚ ਰੋਸ ਪੈਦਾ ਹੋਇਆ ਤੇ ਬਹੁਤ ਹੀ ਸੰਘਰਸ਼ ਹੋਏ, ਬਰਗਾੜੀ ਮੋਰਚਾ ਲੱਗਿਆ। ਅਖੀਰ ਨੂੰ ਕੀ ਹੋਇਆ ਕਿ ਅਕਾਲੀ ਲੀਡਰਸ਼ਿਪ ਹੈ ਜਿਹੜੀ, ਇਹਨਾਂ ਨੂੰ ਭੜਕਣਾ ਲੱਗ ਗਈ, ਇਹਨਾਂ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਹੌਲੀ ਹੌਲੀ ਇਹਨਾਂ ਦੇ ਆਪ ਦੇ ਵਿੱਚ ਫੁੱਟ ਪੈ ਗਈ, ਬਾਗੀ ਧੜਾ ਹੋ ਗਿਆ। ਉਹ ਵੀ ਕਿਤੇ ਨਾ ਕਿਤੇ ਭਾਗੀਦਾਰ ਸੀ ਤੇ ਅਖੀਰ ਨੂੰ ਇਹ ਜਿਹੜਾ ਮਸਲਾ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਾ ਗਿਆ, ਜੋ ਕਿ ਸਿੱਖਾਂ ਦੀ ਸੁਪਰੀਮ ਹੈ। ਉੱਥੇ ਧਾਰਮਿਕ ਪੁਰਾਤਨ ਰਵਾਇਤਾਂ ਦੇ ਅਨੁਸਾਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤੇ ਹੋਰ ਧੜਿਆਂ ਨੂੰ, ਬਾਗੀ ਧੜਿਆਂ ਨੂੰ, ਆਗੂਆਂ ਨੂੰ ਸਜ਼ਾ ਲਾਈ ਗਈ, ਜੋ ਜੋ ਵੀ ਅਕਾਲ ਤਖਤ ਸਾਹਿਬ ਨੇ ਲਾਈ, ਉਹਨਾਂ ਨੇ ਪੰਜ ਤਖਤ ਸਾਹਿਬਾਨ ਦੇ ਜਥੇਦਾਰਾਂ ਨੇ ਲਾਈ। ਸਮੁੱਚੀ ਕੌਮ ਨੇ ਕੁਛ ਨਾ ਕੁਛ ਸਕੂਨ ਦੀ ਰਾਹਤ, ਸਕੂਨ ਭਰਿਆ ਸਮਝਿਆ ਵੀ ਚਲੋ ਇਹ ਮੰਨ ਤਾਂ ਗਏ ਵੀ ਸਾਤੋਂ ਇਹ ਗਲਤੀਆਂ ਹੋਈਆਂ, ਚਲੋ ਉਹਨਾਂ ਨੂੰ ਸਜ਼ਾ ਲਾਈ ਗਈ, ਜਿਵੇਂ ਵੀ ਲਾਈ ਗਈ, ਕੋਈ ਖੁਸ਼ ਸੀ ਨਾ ਖੁਸ਼ ਸੀਗਾ, ਤੇ ਆਪਾਂ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਉਂਕਿ ਸੁਪਰੀਮ ਹੈ, ਇਹਦੇ ਉੱਪਰੋਂ ਆਪਾਂ ਨਹੀਂ ਜਾ ਸਕਦੇ। ਜਦੋਂ ਇਹਨਾਂ ਨੇ ਆਪਣੇ ਗੁਨਾਹ ਮੰਨ ਲਏ ਤਾਂ ਇੱਕ ਖਾੜਕੂ ਸਿੰਘ ਭਾਈ ਨਰਾਇਣ ਸਿੰਘ ਜੌੜਾ, ਜੋ ਕਿ ਇੱਕ ਇਤਿਹਾਸਕਾਰ ਵੀ ਨੇ, ਦੇਖਿਆ ਜਾਵੇ ਉਹਨਾਂ ਨੇ ਦੋ ਤਿੰਨ ਕਿਤਾਬਾਂ ਵੀ ਲਿਖੀਆਂ ਨੇ ਤੇ ਉਹਨਾਂ ਦਾ ਕਾਫੀ ਯੋਗਦਾਨ ਰਿਹਾ ਸੰਘਰਸ਼ ਦੇ ਵਿੱਚ। ਭਾਵੇਂ ਕਿ ਆਪਾਂ ਉਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਰੱਖਦੇ, ਫਿਰ ਵੀ ਜੋ ਅਖਬਾਰਾਂ ਦੇ ਵਿੱਚ ਪੜ੍ਹਦੇ ਜਾਂ ਸੁਣਿਆ ਜੋ ਵੀ ਹੈ, ਸਤਿਕਾਰਯੋਗ ਨੇ। ਉਹਨਾਂ ਨੇ ਭਾਵਨਾਵਾਂ ਦੇ ਵਹਿਣ 'ਚ ਕਹਿ ਲਓ ਜਾਂ ਜਿਵੇਂ ਵੀ ਕਹਿ ਲਓ, ਉਹ ਚਲੋ ਉਹਨਾਂ ਦੀ ਆਪਣੀ ਸੋਚ ਮੁਤਾਬਕ ਉਹਨਾਂ ਨੇ ਇੱਕ ਸੁਖਬੀਰ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਫੜਿਆ ਗਿਆ। ਚਲੋ ਫੜ ਲਿਆ, ਗਲਤ ਕੀਤਾ ਜਾਂ ਸਹੀ ਕੀਤਾ ਇਹਦੇ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ, ਉਹਦੀ ਆਪਣੀ ਸੋਚ ਹੈ। ਪਰ ਜਦੋਂ ਫੜ ਲਿਆ ਗਿਆ ਪੁਲਿਸ ਕਰਮੀਆਂ ਨੇ ਫੜ ਲਿਆ ਉਹਨੂੰ, ਪਰ ਇੱਕ ਅਕਾਲੀ ਦਲ ਦੇ ਰਾਣਾ ਰਾਣਾ ਨਾਂ ਦੇ ਲੀਡਰ ਨੇ, ਸਾਰਿਆਂ ਨੇ ਵੀਡੀਓ 'ਚ ਦੇਖਿਆ ਵੀ ਉਹਦੀ ਟੋਪੀ ਵਾਂਗ ਪੱਗ ਨੂੰ ਪਿੱਛੇ ਖਿੱਚਿਆ ਗਿਆ ਤੇ ਲਾਹਿਆ ਗਿਆ, ਜਾਣਬੁੱਝ ਕੇ ਉਹਦੀ ਬੇਇੱਜ਼ਤੀ ਕੀਤੀ ਗਈ। ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਦੀ ਨਿੰਦਿਆ ਸ਼ੁਰੂ ਹੋ ਗਈ ਨਰਾਇਣ ਜੋੜੇ ਦੀ ਵੀ ਗਲਤ ਹਮਲਾ ਕੀਤਾ ਨੇ, ਜਿਵੇਂ ਵੀ ਕੀਤਾ, ਕੋਈ ਕੁਛ ਕਹਿੰਦਾ, ਕੋਈ ਕਿਸੇ ਦਾ। ਪਰ ਇਸ ਦੇ ਨਾਲ ਜੇ ਦੇਖੀਏ ਤਾਂ ਅਕਾਲ ਤਖਤ ਦੇ ਸਾਹਿਬ ਨੇ ਜੋ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਸੀ ਜਾਂ ਜੋ ਵੀ ਹਦਾਇਤਾਂ ਦਿੱਤੀਆਂ ਸੀ ਅਕਾਲੀ ਲੀਡਰਸ਼ਿਪ ਨੇ, ਉਸ ਨੂੰ ਪੂਰਾ ਕਬੂਲ ਕਹਿ ਸਕਦੇ ਕਬੂਲ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਨਵੀਂ ਕਮੇਟੀ ਬਣਾਓ ਤੇ ਉਹ ਭਰਤੀ ਕਰਨਗੇ ਤੇ ਥੋੜ੍ਹਾ ਜਿਹਾ ਇਹਨਾਂ ਦੀ ਜ਼ਬਾਨ ਤੇ ਕੰਟਰੋਲ ਕਰਨ ਲਈ ਕਿਹਾ ਸੀ, ਪਰ ਇਹ ਬੇਲਗਾਮ ਹੋ ਗਏ ਇੱਕ ਤਰ੍ਹਾਂ ਨਾਲ। ਜਿਸ ਤਰ੍ਹਾਂ ਮਜੀਠੀਆ ਬੇਲਗਾਮ ਹੋ ਕੇ ਕੁਫਰ ਤੋਲੀ ਜਾਂਦੇ ਨੇ, ਹੋਰ ਵੀ ਕੁਝ ਬੰਦੇ ਪੈਦਾ ਕਰ ਲਏ, ਕੋਈ ਸਿੰਘਾਂ ਦੇ ਖਿਲਾਫ ਬੋਲੀ ਜਾਂਦਾ, ਕੋਈ ਕਿਸੇ ਦੇ ਖਿਲਾਫ ਬੋਲੀ ਜਾਂਦਾ, ਸ਼ਾਨ ਦੇ ਖਿਲਾਫ ਬੋਲੀ ਜਾਂਦੇ ਨੇ, ਜੋ ਕਿ ਸਿੱਖ ਕੌਮ ਵਾਸਤੇ ਬਹੁਤ ਹੀ ਮੰਦਭਾਗੀ ਘਟਨਾ ਹੈ। ਅਕਾਲੀ ਲੀਡਰਾਂ ਨੂੰ ਧਾਰਮਿਕ ਸਜ਼ਾ ਲਾਉਣ ਤੋਂ ਬਾਅਦ ਜੇ ਦੇਖੀਏ ਤਾਂ ਗਰਾਊਂਡ ਲੈਵਲ ਤੇ ਕੁਛ ਨਾ ਕੁਛ ਇਹਨਾਂ ਨਾਲ ਹਮਦਰਦੀ ਜ਼ਰੂਰ ਲੋਕਾਂ ਦੀ ਪੈਦਾ ਹੋ ਗਈ ਸੀ, ਇਹਨਾਂ ਦੇ ਵਰਕਰਾਂ ਚ ਲਾ ਲਓ ਜਾਂ ਹੋਰ ਲਾ ਲਓ ਵੀ ਚਲੋ ਯਾਰ ਮੰਨ ਗਏ, ਗੁਨਾਹ ਮੰਨ ਗਏ, ਸਜ਼ਾ ਲਾਤੀ ਇਹਨਾਂ ਨੂੰ, ਜਿਵੇਂ ਵੀ ਲਾਤੀ, ਸਾਰੇ ਖੁਸ਼ ਨਹੀਂ ਹੁੰਦੇ ਹੁੰਦੇ ਤੇ ਸਾਰੇ ਨਾਰਾਜ਼ ਨਹੀਂ ਹੁੰਦੇ ਹੁੰਦੇ। ਪਰ ਜਿਸ ਤਰ੍ਹਾਂ ਇਹਨਾਂ ਨੇ ਹੁਣ ਪੱਗ ਲਾਹੀ ਗਈ ਤੇ ਮਤਲਬ ਬੋਲੀ ਜਾਂਦੇ ਨੇ, ਕਦੇ ਝਾੜੂ ਵਾਲਿਆਂ ਦੇ ਖਿਲਾਫ ਬੋਲਦੇ ਨੇ, ਕਦੇ ਰੰਧਾਵੇ ਦੇ ਖਿਲਾਫ ਬੋਲਦੇ ਨੇ ਜਾਂ ਪੁਲਿਸ ਦੇ ਖਿਲਾਫ ਬੋਲਦੇ ਨੇ। ਪੁਲਿਸ ਆਪਣਾ ਕੰਮ ਕਰੀ ਜਾਂਦੀ ਹੈ, ਕਦੇ ਕਹਿੰਦੇ ਕਾਂਗਰਸ ਨੇ ਹਮਲਾ ਕਰਾਤਾ, ਕਦੇ ਕਹਿੰਦੇ ਝਾੜੂ ਵਾਲੇ ਨੇ ਹਮਲਾ ਕਰਾਤਾ, ਇੱਕ ਤਰ੍ਹਾਂ ਨਾਲ ਬੇਲਗਾਮ ਹੋ ਗਏ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਕਰਨ। ਨਾ ਤਾਂ ਇਹਨਾਂ ਨੇ ਕੋਈ ਕਮੇਟੀ ਬਣਾਈ ਆ, ਨਾ ਕੁਛ ਹੋਰ ਬਣਾਇਆ ਨਵੀਂ ਮੈਂਬਰਸ਼ਿਪ ਵਾਸਤੇ, ਨਵੇਂ ਅਹੁਦੇਦਾਰਾਂ ਦੇ ਕੋਈ ਤਿਆਰ ਕਰਨ ਵਾਸਤੇ ਅਸਤੀਫੇ ਨਹੀਂ ਮਨਜ਼ੂਰ ਕੀਤੇ। ਠੀਕ ਹੈ, ਉਹਨਾਂ ਨੇ ਹਮਲਾ ਕਰਤਾ, ਪੁਲਿਸ ਕਾਰਵਾਈ ਕਰ ਰਹੀ ਹੈ, ਰਿਮਾਂਡ ਦੇਤਾ, ਪੁਲਿਸ ਆਪਦਾ ਐਕਸ਼ਨ ਕਰ ਦੂਗੀ। ਪਰ ਜਿਸ ਤਰ੍ਹਾਂ ਉਹਨਾਂ ਨੂੰ ਪੰਥ ਦੇ ਵਿੱਚੋਂ ਸੇਕਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਦੂਜੇ ਪਾਸੇ ਕੁਝ ਜਥੇਬੰਦੀਆਂ ਕਹਿੰਦੀਆਂ ਨੇ ਵੀ ਜਿਨ੍ਹਾਂ ਨੇ ਪੱਗ ਲਾਈ ਉਹਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ, ਇਹ ਤਾਂ ਫਿਰ ਅਕਾਲ ਤਖਤ ਨੇ ਸੋਚਣਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਦੇਖਣਾ ਹੈ ਵੀ ਜੇ ਭਾਈ ਉਹਨਾਂ ਨੂੰ ਪੰਥ ਦੇ ਵਿੱਚੋਂ ਸੇਕਣਾ ਜਾਂ ਜੋ ਵੀ ਫੈਸਲਾ ਦੇਣਾ ਉਹਨਾਂ ਦਾ ਆਪਦਾ ਹੈ ਤੇ ਉਹਨਾਂ ਦੀ ਸ਼ਿਕਾਇਤ ਠੀਕ ਹੈ ਕਰ ਦੇਣ, ਕੋਈ ਗੱਲ ਨਹੀਂ। ਸੋ ਜੇ ਹੁਣ ਦੇਖਿਆ ਜਾਵੇ ਉਹ ਠੀਕ ਹੈ, ਬਾਰ-ਬਾਰ ਪ੍ਰੈਸ ਕਾਨਫਰੰਸਾਂ ਕਰੀ ਜਾਂਦੇ, ਕਰਨ ਜੀ ਸਦਕੇ ਅਕਾਲੀਆਂ ਨੇ ਚੋਣ ਲੜਨ ਦਾ ਐਲਾਨ ਕਰਤਾ, ਜੋ ਮਰਜ਼ੀ ਕਰਨ, ਇਹ ਵੱਖੋ ਵੱਖਰੀ ਹੈ, ਆਪਣਾ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਜਿਹੜੀਆਂ ਲੋਕਾਂ ਦੇ ਵਿੱਚ ਗੱਲਾਂ ਚੱਲਦੀਆਂ ਹੁਣ, ਜਿਹੜੀਆਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਗੱਲਾਂ ਚੱਲਦੀਆਂ, ਆਪਾਂ ਉਹਦੀ ਗੱਲ ਕਰਦੇ ਆਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਉਹਨਾਂ ਨੂੰ ਲੋਕ ਚਾਹੁੰਦੇ ਸੀ, ਮਤਲਬ ਸੋਚਦੇ ਸੀਗੇ ਵੀ ਚਲੋ ਠੀਕ ਹੈ, ਇਹਨਾਂ ਨੇ ਆਪਦੀ ਮਾਫੀ ਮੰਗ ਲਈ, ਸਜ਼ਾ ਭੁਗਤੀ ਜਾਂਦੇ ਨੇ, ਗੁਨਾਹ ਮੰਨ ਲਏ ਵੀ ਪੁਰਾਤਨ ਰਵਾਇਤ ਦੇ ਅਨੁਸਾਰ ਸਜ਼ਾ ਹੋਰ ਕੀ ਦੇਣ। ਪਰ ਹੁਣ ਜਿਹੋ ਜਿਹੀ ਸੰਪਤੀ ਬਣੀ ਸੀ ਉਸ ਤੋਂ ਦੁੱਗਣੀ ਸੰਪਤੀ ਇਹ ਖੋ ਚੁੱਕੇ ਨੇ। ਜਿਸ ਤਰ੍ਹਾਂ ਹੁਣ ਬੋਲੀ ਜਾਂਦੇ ਨੇ, ਕਦੇ ਕਿਸੇ ਦੇ ਖਿਲਾਫ ਬੋਲਦੇ ਨੇ, ਕਦੇ ਕਿਸੇ ਦੇ ਖਿਲਾਫ ਬੋਲਦੇ ਨੇ, ਲੋਕ ਕਹਿੰਦੇ ਯਾਰ ਇਹਨਾਂ ਦਾ ਤਾਂ ਉਹੀ ਹਾਲ ਹੈ, ਇਹ ਨਹੀਂ ਸੁਧਰਦੇ, ਹਮ ਕੋ ਨਾ ਮਾਨੂ। ਉਹ ਗੱਲ ਹੈ ਵੀ ਇਹ ਨਹੀਂ ਸੁਧਰਦੇ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਚਾਹੀਦਾ, ਪਰ ਠੀਕ ਆ, ਮੰਨਦੇ ਆ ਵੀ ਖੇਤਰੀ ਪਾਰਟੀ ਸੀ, 1920 ਦਾ ਅਕਾਲੀ ਦਲ ਸੀ, ਅਕਾਲੀ ਦਲ ਨੇ ਸੰਘਰਸ਼ ਕੀਤੇ ਨੇ, ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ। ਲੋਕਾਂ ਨੇ ਬਦਲਾਅ ਦੇ ਵਿੱਚ ਕੰਧਾਂ 'ਚ ਟੱਕਰਾਂ ਮਾਰੀਆਂ ਤੇ ਬਦਲਾਅ ਦਾ ਤੁਹਾਨੂੰ ਪਤਾ ਹੀ ਹੈ ਬਦਲਾਅ ਦਾ ਕੀ ਕੀ ਬਦਲਾਅ ਨਹੀਂ ਕੀਤਾ ਆਪਾਂ ਨੂੰ। ਇਸ ਕਰਕੇ ਲੋਕ ਹੁਣ ਵੀ ਚਾਹੁੰਦੇ ਨੇ ਕਿ ਬਦਲਾਅ ਨੇ ਤਾਂ ਪਹਿਲਾਂ ਸਿੰਘ ਡਿਬਰੂਗੜ੍ਹ ਭੇਜਤੇ ਵੀ ਕਿਤੇ ਉਹ ਨਵੀਂ ਖੇਤਰੀ ਪਾਰਟੀ ਪੈਦਾ ਨਾ ਹੋ ਜੇ। ਚਲੋ ਵੱਖਰਾ ਵਿਸ਼ਾ, ਆਪਾਂ ਫੇਰ ਗੱਲ ਕਰਾਂਗੇ। ਸੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਆਮ ਸਿੱਖ ਹੋਣ ਦੇ ਨਾਂ ਤੇ, ਨਿਮਾਣੇ ਜੇ ਸਿੱਖ ਹੋਣ ਦੇ ਨਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਅਸੀਂ ਅਪੀਲ ਕਰਦੇ ਆ ਵੀ ਇਹਨਾਂ ਨੂੰ ਥੋੜ੍ਹੀ ਜਿਹੀ ਨੱਥ ਜ਼ਰੂਰ ਪਾਈ ਜਾਵੇ। ਇਹਨਾਂ ਦੀ ਜਿਸ ਤਰ੍ਹਾਂ ਬੇਲਗਾਮ ਇਹ ਬੋਲੀ ਜਾਂਦੇ ਨੇ, ਕੌਮ ਦੇ ਹੀਰਿਆਂ ਦੇ ਖਿਲਾਫ ਕਦੇ ਕੁਛ ਕਹਿੰਦੇ ਨੇ, ਕਦੇ ਕੁਛ। ਪਹਿਲੀ ਗੱਲ ਤਾਂ ਇਹਦਾ ਸਟੈਂਡ ਹੀ ਨਹੀਂ ਹੈਗਾ। ਮਜੀਠੀਆ ਬਾਰ-ਬਾਰ ਕਾਨਫਰੰਸਾਂ ਕਰਕੇ ਕਦੇ ਤਾਂ ਉਹ ਝਾੜੂ ਵਾਲੇ ਸਿਰ ਲਾ ਦਿੰਦਾ, ਕਦੇ ਰੰਧਾਵੇ ਸਿਰ ਲਾ ਦਿੰਦਾ, ਕਦੇ ਕਿਸੇ ਦੇ ਸਿਰ ਲਾ ਦਿੰਦਾ। ਠੀਕ ਹੈ, ਜੋ ਹੋਇਆ ਗਲਤ ਜਾਂ ਸਹੀ ਇਹ ਵੱਖਰੀ ਗੱਲ ਹੈਗੀ, ਆਪਾਂ ਇਹਦੇ ਬਾਰੇ ਕੋਈ ਕੁਛ ਨਹੀਂ ਕਹਿੰਦੇ ਵੀ ਠੀਕ ਹੈ, ਜੇ ਉਹਨੇ ਕੋਈ ਗੁਨਾਹ ਕੀਤਾ ਉਹਨੂੰ ਸਜ਼ਾ ਜ਼ਰੂਰ ਮਿਲੂ, ਸਜ਼ਾ ਮਿਲਣੀ ਚਾਹੀਦੀ ਹੈ, ਮੰਨਦੇ ਹਾਂ। ਪਰ ਜਿਹਨੇ ਪੱਗ ਨੂੰ ਐ ਉੱਪਰੋਂ ਮਗਰ ਦੀ ਆ ਕੇ ਪਿੱਠ ਪਿੱਛੇ ਵਾਰ ਕੀਤਾ, ਉਹਨੂੰ ਵੀ ਚਾਹੀਦਾ ਨਾ। ਕੱਲ੍ਹ ਹੁਣ ਕੁਛ ਜਥੇਬੰਦੀਆਂ ਮੰਗ ਪੱਤਰ ਦੇਣ ਗਈਆਂ ਸੀ ਇਸ ਦੇ ਖਿਲਾਫ, ਅਕਾਲ ਤਖਤ ਸਾਹਿਬ ਤੇ ਕੋਈ ਬੰਦਾ ਨਹੀਂ ਮਿਲਿਆ ਤੇ ਉਹ ਚਿਪਕਾ ਕੇ ਆ ਗਈਆਂ। ਸੋ ਸਾਰਿਆਂ ਨੂੰ ਲਗਾਮ ਪਾਉਣੀ ਚਾਹੀਦੀ ਹੈ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਚੁੱਪ ਰਹਿਣ। ਬਾਕੀ ਆਪਣੇ ਆਪਣੇ ਸੋਚ ਹੈ। ਇੱਕ ਮੇਰੀ ਅਖੀਰ ਦੇ ਵਿੱਚ ਹੋਰ ਬੇਨਤੀ ਹੈ, ਚਲੋ ਚਾਹੇ ਅਕਾਲੀ ਲੀਡਰ ਨੇ ਚਾਹੇ ਕੋਈ ਵੀ ਪਾਰਟੀ ਹੈ, ਜਿਹੜੇ ਵਿੱਚ ਫੇਸਬੁੱਕੀ ਵਿਦਵਾਨ ਹੁੰਦੇ ਨੇ, ਲੋਕਾਂ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ, ਉਹ ਨਹੀਂ ਕੱਢਣੀਆਂ ਚਾਹੀਦੀਆਂ। ਧੀ ਭੈਣ ਤਾਂ ਦੁਸ਼ਮਣ ਦੀ ਵੀ ਹੋਵੇ ਉਹ ਵੀ ਸਾਂਝੀ ਹੁੰਦੀ ਹੈ, ਭੈਣ ਤਾਂ ਭੈਣ ਹੀ ਹੈ, ਧੀ ਧੀ ਹੈ, ਮਾਂ ਮਾਂ ਹੈ। ਕਿਸੇ ਵੀ ਖਿਲਾਫ ਕਮੈਂਟਾਂ ਦੇ ਵਿੱਚ ਧੀਆਂ ਭੈਣਾਂ ਦੀਆਂ ਗਾਲਾਂ ਕਿਸੇ ਨੂੰ ਨਹੀਂ ਕੱਢਣੀਆਂ ਚਾਹੀਦੀਆਂ। ਚਲੋ ਆਪਣਾ ਕੋਈ ਜ਼ਿਆਦਾ ਅੰਨ੍ਹਾ ਭਗਤ ਹੁੰਦਾ, ਕੋਈ ਕਿਵੇਂ ਹੁੰਦਾ। ਸੋ ਦੋਸਤੋ, ਅਖੀਰ ਦੇ ਵਿੱਚ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।